ਆਪਣੀ ਤੂਫਾਨੀ ਬੱਲੇਬਾਜ਼ੀ ਨਾਲ ਮਸ਼ਹੂਰ ਕ੍ਰਿਸ ਗੇਲ ਨੇ T20 world record ਬਣਾ ਦਿੱਤਾ ਹੈ। ਉਹਨਾਂ ਦੀ ਜ਼ਬਰਦਸਤ ਪਾਰੀ ਦੀ ਬਦੌਲਤ ਕੈਰੀਬੀਅਨ ਪ੍ਰੀਮੀਅਰ ਲੀਗ 'ਚ ਜਮੈਕਾ ਤਲਾਵਾਹਾਸ ਨੇ ਤ੍ਰਿਨਬਾਗੋ ਨਾਈਟ ਰਾਈਡਰਸ ਨੂੰ 10 ਗੇਂਦਾਂ ਬਾਕੀ ਰਹਿੰਦੇ 7 ਵਿਕਟਾਂ ਨਾਲ ਹਰਾ ਦਿੱਤਾ। ਇਸ ਮੈਚ 'ਚ ਕ੍ਰਿਸ ਗੇਲ ਨੇ T20 cricket 'ਚ ਵਰਲਡ ਰਿਕਾਰਡ ਆਪਣਾ 18ਵਾਂ ਸੈਂਕੜਾ ਲਗਾ ਦਿੱਤਾ, ਜਦੋਂ ਕਿ ਉਹਨਾਂ ਤੋਂ ਬਾਅਦ T20 cricket ਸਭ ਤੋਂ ਜ਼ਿਆਦਾ ਸੈਂਕੜੇ ਲਗਾਉਣ ਵਾਲੇ ਬੱਲੇਬਾਜ਼ ਬ੍ਰੈਂਡਨ ਮੈਕਲਮ ਹਨ, ਜਿਨ੍ਹਾਂ ਨੇ ਹੁਣ ਤੱਕ 7 ਸੈਂਕੜੇ ਲਗਾਏ ਸਨ। 17 ਵਾਰ ਦੇ ਗ੍ਰੈਂਡ ਸਲੈਮ ਚੈਂਪੀਅਨ ਸਵਿਟਜ਼ਰਲੈਂਡ ਦੇ ਰੋਜਰ ਫੈਡਰਰ ਨੇ ਸੋਮਵਾਰ ਨੂੰ ਸ਼ਾਨਦਾਰ ਜਿੱਤ ਦੇ ਨਾਲ ਵਿੰਬਲਡਨ ਟੈਨਿਸ ਚੈਂਪੀਅਨਸ਼ਿਪ ਦੇ ਕੁਆਟਰ ਫਾਈਨਲ 'ਚ ਸਥਾਨ ਬਣਾ ਲਿਆ। ਫੈਡਰਰ ਨੇ ਅਮਰੀਕਾ ਦੇ ਸਟੀਵ ਜੌਨਸਨ ਨੂੰ 6-2, 6-3, 7-5 ਨਾਲ ਹਰਾਇਆ। ਫੈਡਰਰ ਦਾ ਕੁਆਟਰ ਫਾਈਨਲ 'ਚ ਮੁਕਾਬਲਾ ਕ੍ਰੋਏਸ਼ੀਆ ਦੇ ਮਾਰਿਨ ਸਿਲਿਚ ਨਾਲ ਹੋਵੇਗਾ। ਦੁਨੀਆ ਦੀ ਨੰਬਰ 1 ਜੋੜੀ ਅਤੇ ਸਾਬਕਾ ਚੈਂਪੀਅਨ ਭਾਰਤ ਦੀ ਸਾਨੀਆ ਮਿਰਜ਼ਾ ਤੇ ਸਵਿਟਜ਼ਰਲੈਂਡ ਦੀ ਮਾਰਟਿਨਾ ਹਿੰਗਸ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਅਮਰੀਕਾ ਦੀ ਕ੍ਰਿਸਟੀਨਾ ਮੈਕਹੇਲ ਅਤੇ ਲਾਤਵੀਆ ਦੀ ਜੇਲੇਨਾ ਓਸਟੇਪੇਨਕੋ ਨੂੰ ਸੋਮਵਾਰ ਨੂੰ 6-1, 6-0 ਨਾਲ ਹਰਾ ਕੇ ਵਿੰਬਲਡਨ ਟੈਨਿਸ ਚੈਂਪੀਅਨਸ਼ਿਪ ਦੇ ਮਹਿਲਾ ਡਬਲਜ਼ ਦੇ ਕੁਆਟਰ ਫਾਈਨਲ 'ਚ ਥਾਂ ਬਣਾ ਲਿਆ। ਸਾਬਕਾ ਚੈਂਪੀਅਨ ਸਾਨੀਆ ਹਿੰਗਸ ਨੇ ਮੁਕਾਬਲਾ ਜਿੱਤਣ ਲਈ ਸਿਰਫ 46 ਮਿੰਟ ਦਾ ਸਮਾਂ ਲਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬ੍ਰਾਜ਼ੀਲ ਦੇ ਰਿਓ ਡੀ ਜੀਨਰੋ 'ਚ ਹੋਣ ਵਾਲੇ ਓਲੰਪਿਕ ਖੇਡਾਂ ਲਈ ਭਾਰਤ ਵੱਲੋਂ ਕੁਆਲੀਫਾਈ ਕਰ ਚੁੱਕੇ ਐਥਲੀਟਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ। ਮਾਨਿਕ ਸ਼ਾਹ ਸੈਂਟਰ ਵਿੱਚ ਹੋਏ ਸਮਾਰੋਹ ਦੇ ਦੌਰਾਨ ਪ੍ਰਧਾਨ ਮੰਤਰੀ ਨੇ ਖਿਡਾਰੀਆਂ ਨਾਲ ਨਿੱਜੀ ਪੱਧਰ ਤੇ ਗੱਲਬਾਤ ਕੀਤੀ। ਓਲੰਪਿਕ ਖੇਡਾਂ 5 ਤੋਂ ਲੈ ਕੇ 21 ਅਗਸਤ ਤੱਕ ਹੋਣੀਆਂ ਨੇ ਅਤੇ ਪ੍ਰਧਾਨ ਮੰਤਰੀ ਨੇ ਖਿਡਾਰੀਆਂ ਨੂੰ ਚੰਗਾ ਪ੍ਰਦਰਸ਼ਨ ਕਰਕੇ ਦੇਸ਼ ਦਾ ਮਾਣ ਵਧਾਉਣ ਦਾ ਸੁਨੇਹਾ ਦਿੱਤਾ ਹੈ। ਬੀਤੇ ਦਿਨੀ ਪ੍ਰੈਕਟਿਸ ਦੇ ਦੌਰਾਨ ਜ਼ਖਮੀ ਹੋਏ ਸਟਾਰ ਆਲਰਾਊਂਡਰ ਆਰ ਅਸ਼ਵਿਨ ਨੂੰ ਲੈ ਕੇ ਚੰਗੀ ਖਬਰ ਸਾਹਮਣੇ ਆਈ ਹੈ। ਟੀਮ ਇੰਡੀਆ ਦੇ ਚੀਫ ਕੋਚ ਅਨਿਲ ਕੁੰਬਲੇ ਨੇ ਅਸ਼ਵਿਨ ਦੀ ਸੱਟ ਨੂੰ ਮਾਮੂਲੀ ਦੱਸਦੇ ਹੋਏ ਕਿਹਾ ਕਿ ਵੈਸਟ ਇੰਡੀਜ਼ ਦੌਰੇ ਦੇ ਦੌਰਾਨ ਟੀਮ ਦੇ ਇੰਡੀਆ ਦੇ ਨਾਲ ਬਣੇ ਰਹਿਣਗੇ, ਜਦਕਿ ਅਸ਼ਵਿਨ ਦੇ ਗੰਭੀਰ ਜ਼ਖਮੀ ਹੋਣ ਨਾਲ ਟੀਮ ਇੰਡੀਆ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਸਨ। WBC ਏਸ਼ੀਆਈ ਚੈਂਪੀਅਨ ਨੀਰਜ ਗੋਵਤ ਨੇ ਪੇਸ਼ੇਵਰ ਮੁੱਕੇਬਾਜ਼ਾਂ ਦੇ ਲਈ ਵੈਨਜ਼ੂਏਲਾ 'ਚ ਚੱਲ ਰਹੇ ਅੰਤਰਰਾਸ਼ਟਰੀ ਮੁੱਕੇਬਾਜ਼ੀ ਸੰਘ ਦੇ ਓਲੰਪਿਕ ਕੁਆਲੀਫਿਕੇਸ਼ਨ ਟੂਰਨਾਮੈਂਟ ਦੇ ਸੈਮੀਫਾਈਨਲ ਵਿੱਚ ਪ੍ਰਵੇਸ਼ ਕਰ ਲਿਆ, ਜਦਕਿ ਬਾਕੀ ਦੋ ਭਾਰਤੀ ਮੁੱਕੇਬਾਜ਼ ਪਹਿਲੇ ਦੌਰ ਵਿੱਚ ਹਾਰ ਕੇ ਬਾਹਰ ਹੋ ਗਏ। ਨੀਰਜ ਨੇ ਯੂਨਾਨ ਦੇ ਦੀਮਿਤਰੀਓਸ ਪੀਟੀ ਨੂੰ 3-0 ਨਾਲ ਹਰਾਇਆ ਤੇ ਹੁਣ ਉਹ ਜਰਮਨੀ ਦੇ ਮਾਰੂਜੂਨ ਦੇ ਨਾਲ ਖੇਡਣਗੇ। ਜੇਕਰ ਉਹ ਇਹ ਮੁਕਾਬਲਾ ਜਿੱਤ ਜਾਂਦੇ ਨੇ ਤਾਂ ਓਲੰਪਿਕ ਕੋਟਾ ਹਾਸਲ ਕਰ ਲੈਣਗੇ।